ਮੇਰੇ ਹਸਬੈਂਡ ਦਾ ਨੇਮ ਮਨੀ ਕੁਮਾਰ ਹੈ। 4 ਸਾਲ ਹੋ ਗਏ ਮੇਰੀ ਮੈਰਿਜ ਨੂੰ ਤਕਰੀਬਨ, ਔਰ ਮੇਰੇ ਹਸਬੈਂਡ ਦਾ ਬਾਹਰ ਕੁੜੀਆਂ ਨਾਲ ਅਫੇਅਰ ਚੱਲਦਾ ਹੈ। ਮੈਂ ਬਹੁਤ ਹੀ ਪ੍ਰਸ਼ਾਸਨ ਦੇ ਕੋਲ, ਯਾਨੀ ਕਿ ਮੈਂ ਬਹੁਤ ਹੀ ਥਾਣਿਆਂ 'ਚ ਘੁੰਮੀ ਹਾਂ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੈਂ ਦੁਸਾਂਝਪੁਰ ਦੀ ਰਹਿਣ ਵਾਲੀ ਹਾਂ ਸਰ। ਮੇਰਾ ਵਿਆਹ ਨਵਾਂ ਸ਼ਹਿਰ ਦੇ ਨਜ਼ਦੀਕ ਪਿੰਡ ਕੰਗ 'ਚ ਹੋਇਆ ਆ।
ਕਿੰਨੀ ਚਿਰ ਪਹਿਲਾਂ ਹੋਇਆ ਸੀ ਵਿਆਹ?
ਹੋਈ ਆ, ਹਾਂਜੀ ਸਰ। ਹਾਂਜੀ, ਮੇਰਾ ਜੋ ਵੀ ਆ ਲਵ ਮੈਰਿਜ ਹੋਈ ਹੈ ਮੇਰੀ। ਮੇਰੇ ਹਸਬੈਂਡ ਦੇ ਮੈਰਿਜ ਤੋਂ ਆਫਟਰ ਮੈਰਿਜ 7 ਦਿਨ ਬਾਅਦ ਮੇਰੇ ਹਸਬੈਂਡ ਦੇ ਸੱਟ ਲੱਗ ਗਈ, ਜਿਹਦੀ ਟੇਕ ਕੇਅਰ 1.5 ਸਾਲ ਮੈਂ ਬੈੱਡ ਤੇ ਹੀ ਕੀਤੀ ਆ। ਗੰਦ ਮੁੱਤ ਜੋ ਵੀ ਆ ਸਰ, ਮੈਂ ਉਹਦਾ ਆਪ ਚੱਕਿਆ, ਉਹਦੇ ਮੰਮੀ ਡੈਡੀ ਹੈ ਨਹੀਂ। ਮੈਂ ਸਭ ਕੁਝ ਦੇਖਦੀ ਰਹੀ ਹਾਂ। ਅੱਜ ਕੀ 3 ਸਾਲ ਤੋਂ ਬਾਅਦ ਮੇਰੇ ਨਾਲ 6 ਮਹੀਨੇ ਹੋ ਗਏ ਆ, ਰੋਜ਼ ਕੁੱਟਮਾਰ ਹੁੰਦੀ, ਲਗਾਤਾਰ ਕੁੱਟਮਾਰ, ਰੋਜ਼ ਪੀ ਕੇ ਆਣ ਕੇ ਮੈਨੂੰ ਦਾਰੂ ਨਾਲ ਬੇਹਿਸਾਬ ਕੁੱਟਦਾ ਆ। ਇੰਨਾ ਕੁ ਕੁੱਟਦਾ, ਮੇਰੇ ਤੇ ਤੇਜ਼ਾਬ, ਜੇ ਮੈਂ ਦਿਖਾਵਾਂ, ਮੇਰੀ ਸਾਰੀ ਬੋਡੀ ਜਲੀ ਹੋਈ ਆ ਅੰਦਰੋਂ। ਮੇਰੇ ਨਾਲ ਹੱਥੋਂ ਪਾਈ ਕਰਦਾ, ਯਾਰਾਂ ਦੋਸਤਾਂ ਨੂੰ ਬੁਲਾ ਕੇ ਅਯਾਸ਼ੀਆਂ ਕਰਦਾ ਆ, ਘਰ ਯਾਰਾਂ ਦੋਸਤਾਂ ਨੂੰ ਲਿਆ ਕੇ ਕੁੜੀਆਂ ਨਾਲ ਮਿਲਾਉਂਦਾ। ਜਦੋਂ ਮੈਂ ਇਹਦੇ ਬਾਰੇ ਕੰਪਲੇਂਟ ਕੀਤੀ ਆ ਤਾਂ ਮੇਰੀ ਕਿਤੇ ਵੀ ਥਾਣੇ 'ਚ ਸੁਣੀ ਨਹੀਂ ਗਈ। ਰਾਹੋਂ ਵੀ ਮੈਂ ਕੰਪਲੇਂਟ ਕੀਤੀ, ਫਿਲੌਰ ਵੀ ਮੇਰੀ ਦਰਖਾਸਤ ਚੱਲਦੀ ਅੱਜ ਤੋਂ 4 ਮਹੀਨੇ ਪਹਿਲਾਂ ਦੀ, ਤੇ ਵੂਮਨ ਸੈੱਲ ਦੇ ਹੱਥ ਜਲੰਧਰ ਦੇ ਵਿੱਚ ਵੀ 4 ਮਹੀਨੇ ਪਹਿਲਾਂ ਦੀ ਦਰਖਾਸਤ। ਜਦ ਕਿ SHO ਮੈਨੂੰ, ਜਿਹੜਾ ਪਿੰਡ ਰਾਹੋਂ ਦਾ SHO ਆ ਨਾ ਥਾਣੇ ਦਾ, ਉਹ ਮੈਨੂੰ ਖੁਦ ਰਾਤ ਦੇ 8 ਵਜੇ ਤੱਕ ਮੈਨੂੰ ਬੁਲਾਉਂਦਾ ਰਿਹਾ। ਬੁਲਾ ਕੇ ਮੈਨੂੰ ਕਹਿੰਦਾ ਰਹਿੰਦਾ, ਧੱਕੇ ਨਾਲ ਤੇਰਾ ਡਿਵੋਰਸ ਕਰਾ ਦਿੰਦਾ ਹੈ, ਜਿਹਦੀ ਕਿ ਬਕਾਇਦਾ ਮੇਰੇ ਤੋਂ ਵੀਡੀਓ ਰਿਕਾਰਡਿੰਗ ਆ। ਮੈਨੂੰ ਕਹਿੰਦਾ ਆ ਕਿ ਤੂੰ ਆ ਜਾ, ਮੈਂ ਤੇਰਾ ਡਿਵੋਰਸ ਕਰਾਉਂਦਾ, ਬਾਅਦ ਚੋਂ ਦੀ ਪੇਪਰ ਪਾੜ ਕੇ ਬਾਅਦ ਚੋਂ ਦੀ ਹੈ ਨਾ ਤੂੰ ਕੰਪਲੇਂਟ ਕਰ ਦੇ ਕਿ ਇਹ ਝੂਠਾ ਮੂਠਾ ਕੇਸ ਸੀਗਾ, ਜੋ ਵੀ ਆ, ਜੋ ਵੀ ਆ ਇਹਨਾਂ ਦੀਆਂ ਸਾਜ਼ਿਸ਼ਾਂ ਆ। ਮੈਨੂੰ ਨਹੀਂ ਪਤਾ ਕੀ ਇਹ ਰਲ ਮਿਲ ਕੇ ਕਰਦੇ ਆ, ਕੀ ਨਹੀਂ ਆ। ਮੇਰੇ ਪਿੰਡ ਦੀ ਪੰਚਾਇਤ ਚਾਰ ਵਾਰੀ ਗਈ, ਜਿਹਦੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਅੱਜ ਤੱਕ। ਹਜੇ ਤੱਕ ਮੈਂ ਇੱਥੇ ਘੁੰਮਦੀ ਆ, 7 ਮਹੀਨੇ ਤੋਂ ਮੈਂ ਪ੍ਰੈਗਨੈਂਟ ਆ, ਇੱਥੇ ਥਾਣੇ ਕਚਹਿਰੀਆਂ 'ਚ ਘੁੰਮਦੀ, ਮੇਰੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਸਰ। ਕਾਰਨ ਇਹ ਹੈ ਸਰ, ਉਹ ਰਿਲੇਸ਼ਨ 'ਚ ਹੈ ਕਿਸੇ ਨਾਲ, ਜਿਹਦੇ ਕਿ ਬਕਾਇਦਾ ਪ੍ਰੂਫ ਹੈ। ਮੈਂ ਖੁਦ ਆਪਣੇ ਘਰ ਵਾਲੇ ਨੂੰ ਖੁਦ ਫੜਿਆ ਹੋਇਆ ਹੈ, ਜਿਹਦੀ ਕਿ ਮੈਂ ਸਾਰੇ ਵੀਡੀਓ ਆਲਮੋਸਟ ਸਭ ਕੁਝ ਮੈਂ ਦੇ ਚੁੱਕੀ ਹਾਂ, ਮੇਰੇ ਕੋਲ ਸਭ ਆਡੀਓ ਰਿਕਾਰਡਿੰਗ ਆ। ਜਦ ਕਿ ਉਹ ਕੁੜੀਆਂ ਮੈਨੂੰ ਖੁਦ ਧਮਕੀਆਂ ਦਿੰਦੀਆਂ, ਤੂੰ ਕਿੱਦਾਂ ਛੱਡਣਾ ਦੱਸ ਦੇ, ਮੈਂ ਤੇਰੇ ਪਰਿਵਾਰ ਨੂੰ ਮਾਰ ਦੇਣਾ, ਮੈਂ ਤੈਨੂੰ ਮਾਰ ਦੇਣਾ ਆ, ਸਾਰਾ ਕੁਝ। ਮੈਂ ਸਰ, ਮੈਂ ਇੰਨਾ ਕੁ ਹੁਣ ਪਰੇਸ਼ਾਨ ਆ, ਮੈਂ ਬਹੁਤ ਜ਼ਿਆਦਾ ਦੁਖੀ ਹੋਈ ਹਾਂ।
ਕੀ ਕੰਮ?